ਆਖੋ ਸਤਨਾਮ। ਨਹੀਂ ਹੋ ਸਕਦੇ ਨਾ, ਮਹਾਰਾਜ ਦਾ ਘੋੜਾ ਨਹੀਂ ਲੰਘਿਆ ਉੱਥੋਂ ਜਗਤ ਜੋੜ ਤੋਂ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮਾਫੀ ਚਾਹੁੰਦੇ, ਸੌ ਚੋਂ ਵੀਹ ਪਰਸੈਂਟ ਉਹ ਪ੍ਰਸ਼ਾਦੇ ਨੂੰ ਭੋਗ ਲੱਗਦਾ ਕਿਰਪਾਨ ਭੇਟ, ਜਿਹੜਾ ਉਹਨਾਂ ਬੰਦਿਆਂ ਨੇ ਬਣਾਇਆ ਜਿਨ੍ਹਾਂ ਨੂੰ ਮਹਾਰਾਜ ਨੇ ਆਗਿਆ ਹੀ ਨਹੀਂ ਦਿੱਤੀ। ਤੇ ਕਿਸ ਤਰ੍ਹਾਂ ਤੁਹਾਡੀਆਂ ਸਮਾਧੀਆਂ ਲੱਗ ਜਾਣਗੀਆਂ, ਕਿੱਦਾਂ ਕਹਿ ਦੋਗੇ ਸਵਾਸ ਸਵਾਸ ਚੱਲ ਪਊਗਾ ਅੰਦਰ। ਦਸਵੇਂ ਦੀ ਗੱਲ ਤਾਂ ਬੜੀ ਦੂਰ ਦੀ ਹੈ। ਦੂਜਾ ਨੰਬਰ ਸੀ ਭਜਨ। ਭੋਜਨ ਨੰਗਾ ਹੋ ਗਿਆ, ਅੱਜ ਧਿਆਨ ਦੇਣਾ, ਮਾਫੀ ਵੀ ਨਾਲ ਹੀ ਨਾਲ ਦੇ ਦਿਓ। ਮੈਂ ਹੁਣ ਲਾਈਵ 'ਚ ਵੀ ਮੰਗ ਲੈਣਾ ਵੀ ਜੇ ਕੋਈ ਭੁੱਲ ਨਾਲ ਹੀ ਮਾਫ ਕਰ ਦਿਓ, ਮੁੜ ਕੇ ਵੀ ਮੰਗਣੀ ਪੈਂਦੀ ਹੈ ਹਨਾ। ਤੋ ਭਜਨ ਸਾਡਾ ਪਰਦੇ 'ਚ ਸੀ। ਸੁਲਤਾਨਪੁਰ ਲੋਧੀ ਦਾਸ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਬੌਲੀ ਸਾਹਿਬ ਮਾਤਾ ਦਮੋਦਰੀ ਸਾਹਿਬ ਨੂੰ ਵਿਆਹੁਣ ਗਏ ਸੀ। ਬਹੱਤਰ ਮਹਾਂਪੁਰਖਾਂ ਦੀ ਧਰਤੀ ਹੈ। ਉਸ ਚਾਰ ਕਿਲੋਮੀਟਰ ਸੁਲਤਾਨਪੁਰ ਅੱਜ ਵੀ ਜਾਓ ਤੇ ਉੱਥੇ ਬਾਬੇ ਦਾ ਭੋਰਾ ਸਾਹਿਬ ਹੈ, ਜਿੱਥੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਤਪ ਕੀਤਾ। ਤੇ ਮਹਾਂਪੁਰਖ ਬਾਬਾ ਜਗਜੀਤ ਸਿੰਘ ਜੀ ਸਾਡੇ ਬਹੁਤ ਵੱਡੀ ਕਿਰਪਾ, ਦਇਆ, ਗਿਆਨ ਦੇ ਭੰਡਾਰ ਨੇ। ਹਰਖੋਵਾਲ ਵਾਲੇ ਮਹਾਂਪੁਰਖ। ਕਿਸੇ ਨੇ ਵੀ ਪਿਆਰ ਨਾਲ ਕਿਹਾ, ਕਹਿੰਦੇ ਬਾਬਾ ਜੀ ਜਗ੍ਹਾ ਨੀਵੀਂ ਆ, ਜਿਨ੍ਹਾਂ ਦੇ ਗੋਡੇ ਗੋਡੇ ਨਹੀਂ ਤੁਰਦੇ ਵੀ ਥੱਲੇ ਉਤਰਨਾ ਚੜ੍ਹਨਾ ਔਖਾ, ਬਰਾਬਰ ਕਰ ਦਿਓ। ਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਉਹ ਕਹਿੰਦੇ ਭਾਈ ਗੱਲ ਮਿੱਟੀ ਪਾਉਣ ਦੀ ਨਹੀਂ ਆ, ਇਹ ਭੋਰਾ ਨੀਵਾਂ ਹੀ ਰਹਿਣਾ, ਇਹਦੇ 'ਚ ਮਿੱਟੀ ਨਹੀਂ ਪੈਣੀ। ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਇਸ਼ਾਰਾ ਕਰਕੇ ਗਿਆ, ਜਿਹਨੇ ਬੰਦਗੀ ਕਰਨੀ ਉਹਨੂੰ ਸੰਸਾਰ ਤੋਂ ਬਚਣਾ ਪੈਣਾ। ਤੇ ਅੱਜ ਇੱਕ ਜਪੁਜੀ ਸਾਹਿਬ ਪੜ੍ਹ ਕੇ ਲਾਈਵ ਹੋਏ ਹੁੰਦੇ, ਮੈਂ ਜੀ ਇੱਕ ਪਾਠ ਕਰ ਲਿਆ। ਇੱਕ ਬੀਬੀ ਦੀ ਆਉਂਦੀ, ਉਹ ਕਹਿੰਦੀ ਮੇਰਾ ਦਸਵਾਂ ਖੁੱਲ ਗਿਆ, ਆਖੋ ਸਤਨਾਮ। ਤੇ ਮੈਂ ਬੰਗਲਾ ਸਾਹਿਬ ਵੀ ਬੇਨਤੀ ਕਰਕੇ ਆਇਆ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਘਰ, ਉੱਥੇ ਅਸ਼ਟਪਦੀ ਕਿਸਮਤ ਨੂੰ ਉਹ ਚੱਲ ਪਈ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ। ਤੇ ਉੱਥੇ ਪੰਕਤੀ ਆਈ, ਕਹਿਣ ਨਾ ਜਾਈ ਅਚਰਜ ਬਿਸਮਾਦ। ਵੀ ਇਹ ਜਿਹੜਾ ਆਨੰਦ ਆ ਨਾ ਦਸਵੇਂ ਦਾ, ਇਹ ਬੰਦਾ ਦੱਸ ਨਹੀਂ ਸਕਦਾ। ਹੁਣ ਗੁਰੂ ਅਰਜਨ ਸਾਹਿਬ ਜੀ ਸੱਚੇ ਕਿ ਉਹ ਸੱਚੀ ਬੀਬੀ? ਬੀਬੀ ਕਹਿੰਦੀ ਜੀ ਮੇਰਾ ਦਸਵਾਂ ਖੁੱਲ ਗਿਆ ਜੀ, ਮੈਨੂੰ ਇਦਾਂ। ਤੇ ਗੁਰਬਾਣੀ ਕਹਿ ਰਹੀ ਹੋਣ ਨਜੀਕ ਖੁਦਾਏ ਦੇ। ਹੁਣ ਕਿਹਦੀ ਮੰਨੋਗੇ, ਬੀਬੀ ਦੀ ਕਿ ਮਹਾਰਾਜ ਦੀ? ਮਹਾਰਾਜ ਕੀ ਕਹਿ ਰਹੇ ਆ? ਕਹੋ ਕਬੀਰ ਗੂੰਗਾ ਪੁੱਛੇ ਗੁੰਗੇ ਦੀ ਮਠਿਆਈ ਇਹਨਾਂ ਚੀਜ਼ਾਂ ਦੀ। ਮਹਾਂਪੁਰਖਾਂ ਕੋ ਕਿੰਨਾ ਨਹੀਂ ਬੋਲਦੇ, ਨੀਵੀਂ ਪਈ ਰਹਿੰਦੀ ਹਰ ਵੇਲੇ, ਹੱਥ ਜੋੜੇ ਚੜ੍ਹ ਚੜ੍ਹਦੀ ਕਲਾ ਚੜ੍ਹਦੀ ਕਲਾ ਭਲਾ ਹੋਏ। ਇਹ ਤਾਂ ਹੈਰਾਨੀ ਦੁਨੀਆ ਦੀ ਆਉਂਦੀ। ਭੋਜਨ ਪਰਦੇ ਦਾ ਹੀ ਤੇ ਭਜਨ ਵੀ। ਚੌਦਾਂ ਸਾਲ ਬਾਬੇ ਦਾ ਭੋਰਾ ਅੱਜ ਵੀ ਮੌਜੂਦ ਹੈ। ਨਾਨਕਸਰ ਸਾਹਿਬ ਜਾਓ, ਉੱਥੇ ਬਕਾਇਦਾ ਲਿਖਿਆ ਹੁੰਦਾ ਜੇ ਥੱਲੇ ਦਰਸ਼ਨ ਕਰਨੇ ਤੇ ਇੰਨੀ ਬੰਦਗੀ ਤੁਹਾਨੂੰ ਕਰਨੀ ਪੈਣੀ। ਉਹਦਾ ਕਾਰਨ ਕੀ ਹੈ? ਬੰਦਗੀ ਨਾਲ ਅੰਦਰ ਸਾਫ। ਤੀਜਾ ਬਾਬਾ ਬਕਾਲਾ ਸਾਹਿਬ, ਆਪਾਂ ਕਿੱਡਾ ਇਕੱਠ ਹੋਇਆ ਸਾਡੀ ਕੌਮ ਦਾ, ਉੱਥੇ ਵੀ ਪੰਜ ਛੇ ਫੁੱਟ ਥੱਲੇ ਜਗ੍ਹਾ ਵਾ ਜਿੱਥੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਬਾਬਾ ਸਾਡਾ ਭੋਜਨ ਤੇ ਭਜਨ ਪਰਦੇ ਦਾ ਸੀ। ਪਰਦੇ 'ਚ ਰਿਹਾ ਤੇ ਚੜ੍ਹਦੀ ਕਲਾ ਹੀ। ਅੱਜ ਨੰਗਾ ਹੋ ਗਿਆ। ਅੱਜ ਮਾੜਾ ਜਿਹਾ ਪਾਠ ਕੀਤਾ ਨਹੀਂ, ਨੈਟ ਤੇ ਪਾਇਆ ਨਹੀਂ, ਸੰਗਤਾਂ ਚੱਲ ਉੱਥੇ ਆਖੋ ਸਤਨਾਮ, ਕੋਈ ਕੁਝ ਬੋਲੀ ਜਾਂਦਾ। ਤੀਜਾ ਸੀ ਖਜ਼ਾਨਾ ਰੁਪਈਆ। ਸਾਡੇ ਮਹਾਂਪੁਰਖ ਬਜ਼ੁਰਗਾਂ ਨੂੰ ਪੁੱਛ ਕੇ ਵੇਖ ਲਿਓ, ਚਲੋ ਹਰ ਕਿਤੇ ਮਾਇਆ ਦੀ ਲੋੜ ਹੁੰਦੀ ਹੈ, ਮੈਨੂੰ ਪਤਾ ਨਹੀਂ ਵੈਸੇ ਮਰਜ਼ਾਦਾ ਦਾ, ਪਰ ਮੈਂ ਇਸ ਚੀਜ਼ ਤੋਂ ਬੜਾ ਖੁਸ਼ ਹੁੰਨਾ ਕਿ ਨਾਨਕਸਰ ਮਹਾਂਪੁਰਖਾਂ ਨੇ ਗੋਲਕ ਨਹੀਂ ਲਾਈ।
ਇਹਦਾ ਹੁਣ ਮੈਨੂੰ ਇਤਿਹਾਸ ਨਹੀਂ ਪਤਾ, ਮੈਂ ਆਪਣੇ ਵੱਲੋਂ ਵੈਸੇ ਜੋ ਮੈਨੂੰ ਲੱਗਾ ਆ ਕਥਾ ਦੇ ਵਿੱਚੋਂ ਨਿਕਲਿਆ ਕੁਝ ਵੀ ਸਾਡਾ ਖਜ਼ਾਨਾ ਪਰਦੇ ਦਾ ਸੀ। ਇਹ ਨਹੀਂ ਵੀ ਗੁਰਦੁਆਰੇ ਮਾਇਆ ਨਾ ਦਿਓ, ਚੱਲਣੇ ਮਾਇਆ ਨਹੀਂ।